ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਦੀ ਬਈ ਵੀਡੀਓ ਆਪਾਂ ਤੁਹਾਡੇ ਲਈ ਰੇਲਵੇ ਬੋਰਡ ਵਾਲੀ ਲੈ ਕੇ ਆਏ ਹਾਂ, ਜਿਹਦੇ ਵਿੱਚ ਬਈ ਰੇਲਵੇ ਦੀ ਬਹੁਤ ਵੱਡੀ ਭਰਤੀ ਆਈ ਹੈਗੀ, ਜਿਸ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਨੇ, ਜਿਵੇਂ ਸਟੇਸ਼ਨ ਮਾਸਟਰ, ਕਲਰਕ ਜਾਂ TC ਵਗੈਰਾ ਦੀਆਂ ਬਈ, ਹੈ ਨਾ। ਅਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਬਈ ਟੋਟਲ ਪੋਸਟਾਂ ਦੀ, ਤਾਂ 8850 ਟੋਟਲ ਪੋਸਟਾਂ ਨੇ, ਜਿਹਦੇ ਵਿੱਚੋਂ ਬਈ 5000 ਪੋਸਟ ਹੈ ਜਿਹੜੀ ਗ੍ਰੈਜੂਏਟ ਲੈਵਲ ਦੀ ਹੈ ਅਤੇ 3050 ਪੋਸਟਾਂ ਬਈ ਪਲੱਸ 2 ਬੇਸ 'ਤੇ ਨੇ। ਜੇਕਰ ਆਪਾਂ ਤਨਖਾਹ ਦੀ ਗੱਲ ਕਰੀਏ ਬਈ, ਤਾਂ ਬੇਸਿਕ ਪੇ ਹੈ ਜਿਹੜੀ 19,900 ਤੋਂ ਲੈ ਕੇ 35,400 ਤੱਕ ਰਹਿਣ ਵਾਲੀ ਹੈ। ਇਹ ਬੇਸਿਕ ਦੀ ਗੱਲ ਹੈ ਬਈ, ਹੈ ਨਾ। ਵੱਧ ਤਾਂ ਰੇਲਵੇ ਸੈਂਟਰ ਦੀਆਂ ਤਨਖਾਹਾਂ ਬਹੁਤ ਜ਼ਿਆਦਾ ਹੁੰਦੀਆਂ ਨੇ। ਅਤੇ ਕੁਆਲੀਫਿਕੇਸ਼ਨ ਦੇ ਵਿੱਚ ਆਪਾਂ ਬਈ ਗ੍ਰੈਜੂਏਟ ਅਤੇ ਪਲੱਸ 2 ਦੀ ਗੱਲ ਕਰ ਹੀ ਚੁੱਕੇ ਹਾਂ। ਅਤੇ ਜਿਹੜੀਆਂ ਇਹ ਪੋਸਟਾਂ ਨੇ ਬਈ, ਇਹਨਾਂ ਨੂੰ ਜਿਹੜੀ ਭਰਨ ਦੀ ਸਟਾਰਟਿੰਗ ਮਿਤੀ ਹੈਗੀ, ਇਹ 21 ਅਕਤੂਬਰ ਤੋਂ ਭਰਨੀਆਂ ਸਟਾਰਟ ਹੋਣਗੀਆਂ। ਹਜੇ ਕਾਫੀ ਦਿਨ ਪਏ ਨੇ ਇਹਨਾਂ ਪੋਸਟਾਂ ਦੇ ਸ਼ੁਰੂ ਹੋਣ ਦੇ ਵਿੱਚ। ਪਹਿਲਾਂ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਵੀ ਤੁਸੀਂ ਜੋ ਵੀ ਪੋਸਟ ਆ ਰਹੀ ਹੈ, ਉਹਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਲਓ। ਸੋ ਲਾਸਟ ਡੇਟ ਹੈ ਜਿਹੜੀ 20 ਨਵੰਬਰ ਰਹਿਣ ਵਾਲੀ ਹੈ ਇਹਨਾਂ ਪੋਸਟਾਂ ਦੇ ਲਈ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਆਪਣਾ ਪੋਸਟਾਂ ਦੀ ਵੈਕੈਂਸੀ ਦੇ ਬਾਰੇ। ਜਿਵੇਂ ਕਿ ਬਈ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਦੋ ਤਰ੍ਹਾਂ ਦੀਆਂ ਪੋਸਟਾਂ ਨੇ ਵੀ, ਇੱਕ ਤਾਂ ਗ੍ਰੈਜੂਏਟ ਲੈਵਲ ਦੀਆਂ ਅਤੇ ਇੱਕ ਬਈ ਅੰਡਰ ਗ੍ਰੈਜੂਏਟ ਲੈਵਲ ਦੀਆਂ। ਅਤੇ ਪਹਿਲਾਂ ਆਪਾਂ ਗ੍ਰੈਜੂਏਟ ਲੈਵਲ ਦੀ ਗੱਲ ਕਰਦੇ ਹਾਂ, ਜਿਸ ਦੇ ਵਿੱਚ ਬਈ ਸਟੇਸ਼ਨ ਮਾਸਟਰ ਦੀਆਂ 615 ਪੋਸਟਾਂ ਨੇ ਅਤੇ ਗੁੱਡਜ਼ ਟ੍ਰੇਨ ਮੈਨੇਜਰ ਦੀਆਂ 3423 ਪੋਸਟਾਂ ਨੇ ਅਤੇ ਟਰੈਫਿਕ ਅਸਿਸਟੈਂਟ ਮੈਟਰੋ ਰੇਲਵੇ ਦੀਆਂ 59 ਪੋਸਟਾਂ ਨੇ ਬਈ, ਅਤੇ chief commercial cum ticket supervisor ਦੀਆਂ 161 ਪੋਸਟਾਂ ਨੇ ਬਈ, Junior accountant assistant cum typist ਦੀਆਂ 921 ਪੋਸਟਾਂ ਨੇ ਜੀ, ਸੀਨੀਅਰ ਕਲਰਕ ਕਮ ਟਾਈਪਿਸਟ ਦੀਆਂ 638 ਪੋਸਟਾਂ ਨੇ। ਅਤੇ ਟੋਟਲ ਬਈ ਗ੍ਰੈਜੂਏਟ ਲੈਵਲ 'ਤੇ 5817 ਪੋਸਟਾਂ ਨੇਗੀਆਂ ਇਹ। ਅਤੇ ਇਹਦਾ ਬਈ ਤੁਸੀਂ ਸਕਰੀਨਸ਼ਾਟ ਵੀ ਲੈ ਲਓ ਵੀ ਕਿਹੜੀਆਂ ਕਿਹੜੀਆਂ ਕਿੰਨੀਆਂ ਪੋਸਟਾਂ ਨੇ, ਹੈ ਨਾ। ਵਾਰ-ਵਾਰ ਵੀਡੀਓ ਦੇਖਣ ਦੇ ਨਾਲੋਂ ਆਪਾਂ ਇੱਕ ਵਾਰ ਸਕਰੀਨਸ਼ਾਟ ਲੈ ਕੇ ਰੱਖ ਲਈਏ ਤਾਂ ਵਧੀਆ ਰਹਿੰਦਾ ਬਈ। ਹੁਣ ਗੱਲ ਕਰਦੇ ਹਾਂ ਬਈ ਆਪਾਂ ਜਿਹੜੀਆਂ ਆਪਣੀਆਂ ਅੰਡਰ ਗ੍ਰੈਜੂਏਟ ਪੋਸਟਾਂ ਨੇ।
ਅੰਡਰ ਗ੍ਰੈਜੂਏਟ ਦਾ ਮਤਲਬ ਬਈ ਜਿਹੜੇ ਪਲੱਸ 2 ਵਾਲੇ ਬੰਦੇ ਭਰ ਸਕਦੇ ਨੇ, ਹਨਾ, ਮੁੰਡੇ ਨੇ ਚਾਹੇ ਕੁੜੀਆਂ ਨੇ, ਦੋਨਾਂ ਵਾਸਤੇ ਇਹ ਸਾਰੀਆਂ ਪੋਸਟਾਂ ਨੇ। ਜੂਨੀਅਰ ਕਲਰਕ ਕਮ ਟਾਈਪਿਸਟ ਨੇ ਬਈ 163 ਪੋਸਟਾਂ ਨੇ ਤੇ ਅਕਾਊਂਟਸ ਕਲਰਕ ਹੈ ਬਈ, ਹਨਾ, ਕਮ ਟਾਈਪਿਸਟ 394 ਪੋਸਟਾਂ ਨੇ। ਟ੍ਰੇਨ ਕਲਰਕ ਹੈ ਬਈ 77 ਪੋਸਟਾਂ ਨੇ। ਕਮਰਸ਼ੀਅਲ ਕਮ ਟਿਕਟ ਕਲਰਕ ਹੈ ਬਈ 2424 ਪੋਸਟਾਂ ਨੇ। ਟੋਟਲ 3058 ਪੋਸਟਾਂ ਨੇਗੀਆਂ। ਇਹ ਪੋਸਟਾਂ ਬਈ ਪਲੱਸ 2 ਵਾਲੇ ਮੁੰਡੇ ਤੇ ਕੁੜੀਆਂ ਦੋਨੋਂ ਭਰ ਸਕਦੇ ਨੇ। ਜੇਕਰ ਆਪਾਂ ਏਜ ਦੀ ਗੱਲ ਕਰੀਏ ਬਈ, ਤਾਂ ਏਜ ਵੀ ਬਈ ਇਹਨਾਂ ਦੋਨਾਂ ਲਈ ਅਲੱਗ-ਅਲੱਗ ਹੈ। ਜਿਵੇਂ ਪਲੱਸ 2 ਵਾਲਿਆਂ ਵਾਸਤੇ ਅਲੱਗ ਏਜ ਹੈ ਤੇ ਗ੍ਰੈਜੂਏਟ ਵਾਲਿਆਂ ਵਾਸਤੇ ਅਲੱਗ ਏਜ ਹੈ ਬਈ। ਜਿਹੜੇ ਆਪਣੇ ਗ੍ਰੈਜੂਏਟ ਲੈਵਲ ਦਾ ਪੇਪਰ ਦੇਣਗੇ, ਉਹਨਾਂ ਲਈ ਵੀ ਘੱਟੋ ਘੱਟ ਉਮਰ 18 ਸਾਲ ਤੇ ਵੱਧੋ ਵੱਧ 36 ਸਾਲ ਹੈ, ਜੋ ਕਿ ਜਨਰਲ ਲਈ ਹੈ। ਤੇ ਬਾਕੀ SC ਤੇ BC ਨੂੰ ਬਈ ਜੋ ਛੋਟ ਹੁੰਦੀ ਹੈ 5 ਸਾਲ ਤੇ 3 ਸਾਲ ਦੀ, ਉਹ ਉਹਨਾਂ ਨੂੰ ਮਿਲੂਗੀ ਬਈ। SC ਨੂੰ 5 ਸਾਲ ਦੀ ਤੇ BC ਨੂੰ 3 ਸਾਲ ਦੀ, ਠੀਕ ਹੈ। ਐਵੇਂ ਜਿਵੇਂ ਬਈ ਪਲੱਸ 2 ਵਾਲਿਆਂ ਵਾਸਤੇ ਹੈ, ਘੱਟੋ ਘੱਟ ਉਮਰ 18 ਤੋਂ 33 ਸਾਲ ਹੈ ਵੱਧੋ ਵੱਧ ਤੱਕ। ਇਹ ਜਨਰਲ ਵਾਸਤੇ ਹੈ ਬਈ 33 ਸਾਲ ਤੱਕ। SC ਲਈ ਬਈ 5 ਸਾਲ ਵੱਧ ਮਿਲਣਗੇ ਤੇ OBC ਲਈ 3 ਸਾਲ ਵੱਧ ਮਿਲਣਗੇ ਬਈ, ਠੀਕ ਹੈ। ਤੇ ਬਾਕੀ ਬਈ ਜੇਕਰ ਫੀਸ ਦੀ ਗੱਲ ਕਰੀਏ ਆਪਾਂ, ਤਾਂ ਜਨਰਲ, OBC ਤੇ EWS ਵਾਲੇ ਕੈਂਡੀਡੇਟ ਨੇ ਜਿਹੜੇ, ਉਹਨਾਂ ਲਈ ਬਈ ਇਸ ਦੀ ਫੀਸ ਹੈ ਜਿਹੜੀ 500 ਰੁਪਏ ਰਹਿਣ ਵਾਲੀ ਹੈ, ਕੋਈ ਵੀ ਪੋਸਟ ਭਰਦੇ ਹੋ ਤੁਸੀਂ। ਜੇਕਰ ਤੁਸੀਂ ਅਲੱਗ-ਅਲੱਗ ਪੋਸਟਾਂ ਭਰਦੇ ਹੋ ਤਾਂ ਹਰੇਕ ਪੋਸਟ ਲਈ ਵੱਖਰੀ ਫੀਸ ਦੇਣੀ ਹੋਊਗੀ ਤੇ ਇੱਕ ਪੋਸਟ ਦੀ ਬਈ 500 ਰੁਪਈਆ ਫੀਸ ਹੈ। ਜਿਵੇਂ ਸਟੇਸ਼ਨ ਮਾਸਟਰ ਦੀ ਵੀ ਭਰਦੇ ਹੋ ਤੁਸੀਂ ਤੇ ਕਲਰਕ ਦੀ ਵੀ ਭਰਦੇ ਹੋ, ਤਾਂ ਦੋਨਾਂ ਲਈ ਤੁਹਾਨੂੰ ਦੋ ਫੀਸਾਂ ਭਰਨੀਆਂ ਪੈਣਗੀਆਂ। ਤੇ SC, ST ਜਾਂ ਹੈਂਡੀਕੈਪਟ ਤੇ ਕਿਸੇ ਵੀ ਕੈਟਾਗਰੀ ਨਾਲ ਸੰਬੰਧਿਤ ਔਰਤਾਂ ਨੇ, ਹਨਾ, ਕੁੜੀਆਂ ਲਈ ਤੇ ਐਕਸ ਸਰਵਿਸਮੈਨ, ਉਹਨਾਂ ਲਈ ਬਈ ਇਹਨਾਂ ਪੋਸਟਾਂ ਦੀ ਫੀਸ ਹੈ ਜਿਹੜੀ 250 ਰੁਪਈਆ ਰਹਿਣ ਵਾਲੀ ਹੈ, ਠੀਕ ਹੈ ਜੀ। ਤੇ ਕੁਛ ਇੱਕ ਨੀਚੇ ਇਹਨਾਂ ਨੇ ਇੰਪੋਰਟੈਂਟ ਡੇਟਸ ਦਿੱਤੀਆਂ ਹੋਈਆਂ ਨੇ, ਇਹਨਾਂ ਦਾ ਬਈ ਤੁਸੀਂ ਸਕਰੀਨਸ਼ਾਟ ਲੈ ਲਓ। ਬਾਅਦ ਦੇ ਵਿੱਚ ਬਹੁਤ ਜ਼ਿਆਦਾ ਤੁਹਾਡੇ ਮੈਸੇਜ ਤੇ ਕਾਲ ਆਉਂਦੀਆਂ ਨੇ ਵੀ ਬਈ ਇਹਦਾ ਪੇਪਰ ਕਦੋਂ ਹੋਊ, ਇਹਦਾ ਕੀ ਚੀਜ਼ ਕਦੋਂ ਹੋਊਗੀ। ਜਿੰਨੀ ਕੁ ਬਈ ਜਾਣਕਾਰੀ ਇਹਨਾਂ ਨੇ ਦਿੱਤੀ ਹੋਈ ਆ, ਉਹਦਾ ਤੁਸੀਂ ਇੱਕ ਵਾਰ ਸਕਰੀਨਸ਼ਾਟ ਲੈ ਲਓ। ਜਿਹੜਾ ਨੋਟੀਫਿਕੇਸ਼ਨ ਹੈ ਬਈ ਤੁਹਾਡਾ ਇਹਦਾ ਮੰਨ ਲਓ ਆ ਚੁੱਕਿਆ ਇਹ ਦੇਖੋ ਹਨਾ। ਤੇ ਜਿਹੜੀ ਇਹਨਾਂ ਨੂੰ ਪੋਸਟਾਂ ਨੂੰ ਭਰਨ ਦੀ ਸਟਾਰਟਿੰਗ ਡੇਟ ਆ ਉਹ 21 ਅਕਤੂਬਰ ਹੈ ਤੇ ਲਾਸਟ ਡੇਟ ਬਈ 27 ਨਵੰਬਰ ਹੈ, ਠੀਕ ਹੈ। ਤੇ ਅੱਗੇ ਬਈ ਜਿਵੇਂ ਐਗਜ਼ਾਮ ਵਗੈਰਾ ਦੀਆਂ ਡੇਟਾਂ ਨੇ ਜਿਹੜੀਆਂ, ਦੋਨੇ ਪੇਪਰ ਹੋਣਗੇ ਬਈ CBT computer base paper ਹੁੰਦੇ ਨੇ, ਇਹ ਕੰਪਿਊਟਰ ਦੇ ਉੱਤੇ ਹੋਣਗੇ। ਤੇ ਉਹਨਾਂ ਦੀਆਂ ਡੇਟਾਂ ਬਈ ਹਜੇ ਅਨਾਉਂਸ ਇੱਥੇ ਇਹਨਾਂ ਨੇ ਕਰੀਆਂ ਨਹੀਂ, ਜਦੋਂ ਕਰੀਆਂ ਜਾਣਗੀਆਂ ਤਾਂ ਤੁਹਾਨੂੰ ਦੱਸ ਦਿੱਤੀਆਂ ਜਾਣਗੀਆਂ। ਵੈਸੇ ਬਈ ਜਿਹੜਾ ਤੁਸੀਂ ਮੋਬਾਇਲ ਨੰਬਰ ਜਾਂ ਈਮੇਲ ID ਦਿੰਦੇ ਹੁੰਦੇ ਹੋ, ਉਹਦੇ ਉੱਤੇ ਜਿਹੜੀ ਪੂਰੀ ਜਾਣਕਾਰੀ ਤੁਹਾਡਾ ਪੇਪਰ ਵਗੈਰਾ ਦੀ ਆ ਜਾਂਦੀ ਹੁੰਦੀ ਹੈ। ਇਹੋ ਜਿਹੀ ਕੋਈ ਵੀ ਪੋਸਟ ਨਹੀਂ ਜਿਹਦੀ ਜਾਣਕਾਰੀ ਤੁਹਾਨੂੰ ਮੇਲ ਦੇ ਉੱਤੇ ਜਾਂ ਈ ਨੰਬਰ ਦੇ ਉੱਤੇ ਨਾ ਆਉਂਦੀ ਹੋਵੇ। ਸੋ ਜਿਹੜੀ ਇਹ ਪੋਸਟ ਹੈ ਬਈ, ਇਹਦੇ ਲਈ ਡਾਕੂਮੈਂਟ ਜਿਹੜੀ ਜਿਹੜੀ ਵੀ ਕੁਆਲੀਫਿਕੇਸ਼ਨ ਨਾਲ ਸੰਬੰਧਿਤ ਤੁਸੀਂ ਆਪਣੀ ਭਰਨੀ ਚਾਹੁੰਦੇ ਹੋ, ਉਸ ਕੁਆਲੀਫਿਕੇਸ਼ਨ ਦੇ ਡਾਕੂਮੈਂਟ ਚਾਹੀਦੇ ਨੇ। ਤੁਹਾਡਾ ਆਧਾਰ ਕਾਰਡ, ਫੋਟੋ, ਸਾਈਨ, ਇੱਕ ਬੈਂਕ ਦੀ ਕਾਪੀ ਜ਼ਰੂਰ ਚਾਹੀਦੀ ਹੁੰਦੀ ਹੈ ਬਈ ਇਸ ਪੋਸਟ ਲਈ, ਕਿਉਂਕਿ ਜਿਹੜੀ ਫੀਸ ਵਗੈਰਾ ਉਹ ਰਿਫੰਡ ਕਰ ਦਿੰਦੇ ਨੇ ਕੁਛ ਇੱਕ ਹਿੱਸਾ ਇਹ। ਸੋ ਅੱਜ ਦੀ ਵੀਡੀਓ ਵਿੱਚ ਬਈ ਇੰਨੀ ਕੁ ਜਾਣਕਾਰੀ ਲੈ ਕੇ ਆਏ ਤੁਹਾਡੇ ਲਈ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਲਈ ਬਈ ਬੈਲ ਦਾ ਆਈਕਨ ਜ਼ਰੂਰ ਦੱਬ ਲਿਓ। ਧੰਨਵਾਦ।